ਜਿਸ ਤਰ੍ਹਾਂ ਇਕੱਠੀਆਂ ਹੋ ਜਾਂਦੀਆਂ ਕਿ ਸਾਡੇ ਜਨਰਲ ਸਕੱਤਰ ਮੈਡਮ ਦਵਿੰਦਰ ਕੌਰ ਜੀ ਉਹ ਘੁੰਮਣ ਫਿਰਨ ਪਰਿਵਾਰ ਦੇ ਨਾਲ ਵਰਿੰਦਾਵਨ ਗਏ ਹੋਏ ਹੈ ਅਤੇ ਉਹ ਸਤਾਈ ਨੂੰ ਗਏ ਸੀ ਅਤੇ ਉਮੀਦ ਹੈ ਕੱਲ੍ਹ ਇੱਕ ਤਰੀਕ ਹੈ, ਸ਼ਾਮ ਤੱਕ ਵਾਪਸ ਆ ਜਾਣਗੇ। ਅਤੇ ਦੋ ਨੂੰ ਕਹਿੰਦੇ ਸ਼ਾਇਦ ਮੈਂ ਆਰਾਮ ਰੂਮ ਕਰ ਲਵਾਂ ਥੋੜ੍ਹਾ ਜਿਹਾ, ਘੁੰਮਣ ਫਿਰਨ ਦਾ ਥੋੜ੍ਹੀ ਥਕਾਵਟ ਹੋ ਜਾਂਦੀ ਹੈ, ਅਤੇ ਤਿੰਨ ਤੋਂ ਫਿਰ ਉਹ ਐਕਟਿਵ ਹੋ ਜਾਣਗੇ ਅਤੇ ਤਿੰਨ ਤੋਂ ਬਾਅਦ ਕਹਿੰਦੇ ਕੋਈ ਵੀ ਪ੍ਰੋਗਰਾਮ ਹੋਇਆ ਤਾਂ ਮੈਂ ਆਉਂਗੀ ਅਤੇ ਵਿੱਚ ਹਿੱਸਾ ਲਵਾਂਗੇ। ਅਤੇ ਸਾਡੇ ਜੋ ਵਾਈਸ ਪ੍ਰੈਜ਼ੀਡੈਂਟ ਹੈ ਪਰਮ ਜੀ, ਉਹ ਕੱਲ੍ਹ ਪ੍ਰੋਗਰਾਮ 'ਤੇ ਗਏ ਸੀਗੇ। ਉਮਰ ਦੇ ਹਿਸਾਬ ਨਾਲ ਬੈਠੇ ਬੈਠੇ ਥੱਕ ਜਾਂਦੇ ਹੈ ਅਤੇ ਕੁਛ ਉਹ ਸ਼ਾਮ ਨੂੰ ਕਿਸੇ ਠੰਡ ਠੁੰਡ 'ਚ ਆ ਗਏ ਅਤੇ ਅੱਜ ਕਹਿੰਦੇ ਬੁਖਾਰ ਹੋ ਗਿਆ, ਆ ਨਹੀਂ ਸਕਦੇ ਹੈਗੇ। ਉਸ ਤੋਂ ਅੱਗੇ ਆ ਜਾਂਦੇ ਸਾਡੇ ਡਾਕਟਰ ਪਤਾ ਅਵਤਾਰ ਸਿੰਘ ਪਤੰਗ ਜੀ, ਅਤੇ ਪਤੰਗ ਜੀ 'ਤੇ ਜ਼ੋਰ ਪੈ ਗਿਆ ਤਾਊ ਸਾਹਿਬ ਦਾ, ਅਤੇ ਤਾਊ ਸਾਹਿਬ ਕਹਿੰਦੇ ਵੀ ਨਹੀਂ, ਤੁਸੀਂ ਸਾਡੇ ਵੱਲ ਨਹੀਂ ਆਉਣਾ, ਸਾਲ 'ਚ ਇੱਕ ਵਾਰ ਤੁਹਾਨੂੰ ਬੁਲਾਉਣਾ ਹੁੰਦਾ ਅਤੇ ਤੁਸੀਂ ਉਦੋਂ ਵੀ ਨਹੀਂ ਆਉਣਾ ਤਾਂ ਫਿਰ ਸਾਡੀ ਨਾਰਾਜ਼ਗੀ ਹੈ। ਉਹ ਕਹਿੰਦੇ ਚਲੋ ਨਾਰਾਜ਼ਗੀ ਨਹੀਂ ਆਪਾਂ ਕਰਦੇ ਅਤੇ ਮੈਂ ਥੋੜ੍ਹਾ ਚਿਰ ਤੁਹਾਡੇ ਵੱਲ ਆ ਜਾਂਦਾ, ਅਤੇ ਉਸ ਤੋਂ ਬਾਅਦ ਉੱਧਰ ਚਲੇ ਜਾਊਂਗਾ। ਅਤੇ ਇੱਕ ਵਾਰ ਜਦੋਂ ਬੰਦਾ ਫਸ ਗਿਆ ਫਿਰ ਆਉਣਾ ਔਖਾ ਹੋ ਜਾਂਦਾ। ਅਤੇ ਬਾਕੀ ਚਲੋ ਵੇਟ ਕਰਾਂਗੇ, ਜੇ ਆ ਗਏ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਆਉਂਦੇ ਤਾਂ ਆਪਾਂ ਆਪਦਾ ਉਸ ਹਿਸਾਬ ਨਾਲ ਪ੍ਰੋਗਰਾਮ ਚਲਾਈ ਰੱਖਣਾ ਹੈਗਾ। ਸੋ ਸਾਡੇ ਜਿਹੜੇ ਨਾਲ ਐਸੋਸੀਏਟ ਹੁੰਦੇ ਆ, ਜਦੋਂ ਉਹ ਪਿੱਛੇ ਰਹਿ ਜਾਣ, ਉਹਨਾਂ ਦੇ ਨਾਲ ਹੋਰ ਜੁੜੇ ਹੁੰਦੇ ਆ ਬੰਦੇ, ਅਤੇ ਫਿਰ ਉਹ ਵੀ ਢਿੱਲੇ ਪੈ ਜਾਂਦੇ ਆ ਕਿ ਜੇ ਤੁਸੀਂ ਨਹੀਂ ਜਾਣਾ ਤਾਂ ਮੈਂ ਵੀ ਨਹੀਂ ਜਾਣਾ। ਸੋ ਇਸ ਕਰਕੇ ਅੱਜ ਥੋੜ੍ਹਾ ਜਿਹਾ ਜਿਹੜਾ ਹੈ ਸਾਡਾ ਗੜਬੜ ਵਾਲਾ ਹੀ ਰਹਿਣਾ, ਪਰ ਫਿਰ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਰੇ ਆਏ ਹੋ। ਅਤੇ ਅੱਜ ਮੈਨੂੰ ਡਬਲ ਡਿਊਟੀ ਨਿਭਾਉਣੀ ਪੈਣੀ ਹੈ, ਸਟੇਜ ਦਾ ਵੀ ਥੋੜ੍ਹਾ ਬਹੁਤ ਮੈਂ ਹੀ ਦੇਖਣਾ ਅਤੇ ਬਾਕੀ ਜਿਹੜਾ ਪ੍ਰਧਾਨਗੀ ਮੰਡਲ 'ਤੇ ਬੈਠਣਾ ਹੈ ਉਹ ਵੀ ਨਾਲ ਹੀ ਮਹਿਮਾਨਾਂ ਦੇ ਬੈਠਣਾ ਪੈਣਾ। ਬਾਕੀ ਅੱਜ ਧਾਰਮਿਕ ਜਿਹੜਾ ਹੈ ਆਪਾਂ ਕਵੀ ਦਰਬਾਰ ਰੱਖਿਆ ਹੋਇਆ ਅਤੇ ਸ਼ਾਇਦ ਤਾਂ ਦੱਸ ਵੀ ਦਿੱਤਾ ਸੀ ਪਹਿਲਾਂ, ਅਤੇ ਉਮੀਦ ਹੈ ਸਾਰੇ ਧਾਰਮਿਕ ਕਵਿਤਾਵਾਂ ਹੀ ਗਜ਼ਲਾਂ ਗੀਤ ਲੈ ਕੇ ਆਏ ਹੋਵੋਗੇ, ਕਿਉਂਕਿ ਪਿੱਛੇ ਜੇ ਆਪਾਂ ਗੁਰੂ ਨਾਨਕ ਦੇਵ ਜੀ ਦਾ ਵੀ ਨਵੰਬਰ 'ਚ ਆਇਆ ਅਤੇ ਉਸ ਤੋਂ ਬਾਅਦ ਜਿਹੜਾ ਆਪਣੇ ਵੱਡੇ ਪੱਧਰ 'ਤੇ ਮਨਾਇਆ ਗਿਆ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ, ਉਹ ਸਾਰੇ ਇੰਡੀਆ 'ਚ ਹੀ ਮਨਾਇਆ ਗਿਆ ਅਤੇ ਉਹਦੇ ਵਿੱਚ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਆਪਣਾ ਯੋਗਦਾਨ ਪਾਈਏ ਅਤੇ ਉਹ ਧਾਰਮਿਕ ਰੱਖਣ ਕਰਕੇ ਉਹਨਾਂ ਦੇ ਕਰਕੇ ਵੀ ਸਾਨੂੰ ਇਹ ਹੈਗਾ। ਅਤੇ ਅਗਲਾ ਮਹੀਨਾ ਵੀ ਜਿਹੜੇ ਹੈ ਜੋੜ ਮੇਲੇ ਸ਼ੁਰੂ ਹੋ ਜਾਣੇ ਹੈ, ਕਿਉਂਕਿ ਅਨੰਦਪੁਰ ਸਾਹਿਬ ਤੋਂ ਇਹ ਸ਼ੁਰੂ ਹੁੰਦੇ ਹੈ, ਫਿਰ ਜਿੰਨੇ ਵੀ ਗੁਰਦੁਆਰਾ ਸਾਹਿਬ ਹੈ ਚੱਲਦੇ ਚੱਲਦੇ ਜਨਵਰੀ ਜਦੋਂ ਮਾਘ ਆਉਂਦਾ ਮੁਕਤਸਰ ਦੀ ਲੜਾਈ, ਅਤੇ ਉਹ ਤੋਂ ਬਾਅਦ ਫਿਰ ਗੁਰੂ ਜੀ ਦੂਜੀਆਂ ਸਟੇਟਾਂ ਨੂੰ ਚਲੇ ਜਾਂਦੇ ਹੈ ਅਤੇ ਪੰਜਾਬ ਦੇ ਵਿੱਚ ਉਹਨਾਂ ਚਿਰ ਇਹ ਸਾਡਾ ਧਾਰਮਿਕ ਸਮਾਗਮ ਅਤੇ ਧਰਮ ਦਾ ਹੀ ਮਾਹੌਲ ਰਹਿੰਦਾ ਅਤੇ ਉਹਨਾਂ ਦਿਨਾਂ ਵਿੱਚ ਵੀ ਆਪਾਂ ਦੇਖਾਂਗੇ ਕਿ ਕਿਹੜੇ ਦਿਨ ਆਪਾਂ ਕੋਈ ਧਾਰਮਿਕ ਇਸ ਤਰ੍ਹਾਂ ਦਾ ਪ੍ਰੋਗਰਾਮ ਕਰਨਾ ਹੈ। ਬਾਕੀ ਹੋਰ ਸੰਸਥਾਵਾਂ ਵੀ ਧਾਰਮਿਕ ਕਰ ਰਹੀਆਂ। ਪਰਸੋਂ ਚੌਥੇ ਗੁਰਦੁਆਰਾ ਸਿੰਘ ਸ਼ਹੀਦਾਂ ਬਹੁਤ ਵੱਡਾ ਪ੍ਰੋਗਰਾਮ ਸੀਗਾ। ਸੋ ਹਰੇਕ ਆਪਣਾ ਆਪਣਾ ਯੋਗਦਾਨ ਪਾ ਰਿਹਾ ਹੈ ਅਤੇ ਚੰਗਾ ਲੱਗਦਾ ਜਦੋਂ ਚੰਡੀਗੜ੍ਹ ਦੇ ਵਿੱਚ ਸਾਹਿਤਕ ਗਤੀਵਿਧੀਆਂ ਇਸ ਹਿਸਾਬ ਨਾਲ ਹੋ ਰਹੀਆਂ ਨੇ। ਅਤੇ ਅੱਜ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿਚਕਾਰ ਡਾਕਟਰ ਸ਼ਿੰਦਰਪਾਲ ਜੀ ਸਾਡੀ ਬੇਨਤੀ ਨੂੰ ਮੰਨਦੇ ਹੋਏ ਪਹੁੰਚੇ ਹੈ ਤੇ ਅਸੀਂ ਚਾਹਾਂਗੇ ਕਿ ਇਹ ਪ੍ਰਧਾਨਗੀ ਮੰਡਲ ਦੇ ਵਿੱਚ ਸੁਸ਼ੋਭਿਤ ਹੋਣ। ਡਾਕਟਰ ਸ਼ਿੰਦਰਪਾਲ ਜੀ, ਆਓ ਆਪਾਂ। ਤੇ ਡਾਕਟਰ ਮਨਜੀਤ ਬੱਲ ਜੀ ਜਦੋਂ ਆ ਜਾਣਗੇ, ਆਪਾਂ ਉਹਨਾਂ ਨੂੰ ਇੱਥੇ ਬਿਠਾ ਲਵਾਂਗੇ। ਤੇ ਹੁਣ ਆਪਾਂ, ਹਾਂਜੀ
ਦੀਵਾਨਾ ਦੀਵਾਨਾ ਜੀ ਸਭ ਤੋਂ ਸੀਨੀਅਰ ਨੇ ਸਾਡੇ।
ਹਾਂਜੀ ਦੀਵਾਨਾ ਜੀ ਆ ਗਏ, ਆ ਜਾਓ ਜੀ ਦੀਵਾਨਾ ਜੀ।
ਦੀਵਾਨਾ ਜੀ,
ਆ, ਕੀ ਹੈ, ਪ੍ਰਧਾਨਗੀ ਮੰਡਲ ਦੇ ਵਿੱਚ ਸ਼ਾਮਲ ਹੋਵੋ।
ਆ ਜਾਓ।
ਗੱਲਾਂ ਬਾਤਾਂ ਹੋ ਜਾਂਦੀਆਂ ਜੀ, ਇਕੱਲਾ ਬੰਦਾ ਕਿਹਦੇ ਨਾਲ ਗੱਲਾਂ ਕਰੂਗਾ, ਕੋਈ ਦੁੱਖ ਸੁੱਖ ਕਰਨਾ ਹੁੰਦਾ ਹੈ। ਹੈਂ? ਹਾਂਜੀ ਹਾਂ। ਤੇ
ਮੈਨੂੰ ਜੋ ਕਿਤੋਂ ਜੀ ਮੈਨੂੰ ਸੁਣਾਓ, ਇੱਕੋ ਗੁਣ ਆਇਆ।
ਪੁਰਾਣੇ ਸਿਆਣੇ ਵਿਦਵਾਨ, ਇੱਕ ਰੰਘਾੜਾ ਜੀ ਤੇ ਇੱਕ ਬਾਬੂਰਾਮ ਦੀਵਾਨਾ ਜੀ, ਤੇ ਸਾਡੇ ਅਸ ਜੀ ਵਿਚਾਰੇ ਚਲੇ ਗਏ, ਅਦਰਵਾਈਜ਼ ਤਾਂ ਅਸੀਂ ਉਹਨਾਂ ਨੂੰ ਹਰ ਪ੍ਰੋਗਰਾਮ ਤੇ ਯਾਦ ਕਰਦੇ ਹਾਂ। ਤੇ ਇਹ ਸਾਡੇ ਥੰਮ ਰਹਿ ਗਏ ਪੁਰਾਣੇ ਹੁਣ ਜਿਹੜੇ ਹੈ, ਤੇ ਅਸੀਂ ਚਾਹੁੰਦੇ ਹਾਂ ਇਹ ਕਾਇਮ ਰਹਿਣ, ਇਸੇ ਤਰ੍ਹਾਂ ਹੀ ਬਣੇ ਰਹਿਣ। ਜਿਵੇਂ ਬਿਲਡਿੰਗ ਹੈ ਹਰੇਕ ਥੰਮ ਤੇ ਖੜ੍ਹੀ ਹੁੰਦੀ ਹੈ, ਇਸੇ ਤਰ੍ਹਾਂ ਹੀ ਸਾਡੇ ਸਾਹਿਤਕ ਗਤੀਵਿਧੀਆਂ ਜੋ ਵੀ ਚੰਡੀਗੜ੍ਹ ਮੋਹਾਲੀ 'ਚ ਹੁੰਦੀਆਂ ਤੇ ਇਹਨਾਂ ਥੰਮਾਂ ਦੇ ਕਰਕੇ ਚੱਲ ਰਿਹਾ। ਅਸੀਂ ਭਾਵੇਂ ਲੋਕਲ ਮਿਲਦੇ ਗਿਲਦੇ ਹਾਂ ਤੇ ਸਾਨੂੰ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਚਲੋ ਆਪਣੇ ਬੰਦੇ ਆ, ਪਰ ਜਦੋਂ ਬਾਹਰ ਜਾ ਕੇ ਸੁਣੀਦੀਆਂ ਗੱਲਾਂ ਇਹਨਾਂ ਦੀਆਂ ਤਾਂ ਫਿਰ ਬੜਾ ਮਨ ਨੂੰ ਆਉਂਦਾ ਹੈਗਾ। ਇੱਕ ਮਿੰਟ ਬਾਲ ਜੀ ਦਾ, ਹਾਂਜੀ। ਬਾਕੀ ਸਾਰੇ ਵਿਦਵਾਨ ਆਪਣੀ ਆਪਣੀ ਥਾਂ ਤੇ ਹੈ, ਤੇ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਅਸੀਂ ਪੁਰਾਣੇ ਤਾਂ ਜਿਹੜੇ ਪਿੱਛੇ ਰਹਿ ਗਏ। ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਗਈ ਹੈ ਤੇ ਇੰਨਾ ਕੁਛ ਮੋਬਾਈਲ ਤੇ ਆ ਜਾਂਦਾ ਹੈ ਕਿ ਸਾਡੇ ਨਾਲੋਂ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹ ਐਡਵਾਂਸ ਹੈਗੀ ਹੈ, ਬਹੁਤ ਸਾਰੇ ਕੰਮਾਂ 'ਚ ਉਹ ਸਾਥੋਂ ਅੱਗੇ ਹੈ। ਪਰ ਫਿਰ ਵੀ ਅਸੀਂ ਆਪਣੀ ਸੰਸਕ੍ਰਿਤੀ ਨੂੰ ਸਾਹਮਣੇ ਰੱਖਦੇ ਹੋਏ ਪੁਰਾਣਿਆਂ ਦਾ ਆਦਰ ਮਾਣ ਉਸੇ ਤਰ੍ਹਾਂ ਦਾ ਹੀ ਅਸੀਂ ਰਿਸਪੈਕਟ ਕਰਦੇ ਹਾਂ। ਪੁਰਾਣਿਆਂ ਦਾ ਆਪਣਾ ਤਜਰਬਾ ਹੈ, ਉਹਨਾਂ ਦੀ ਆਪਣੀ ਘਾਲਣਾ ਘਾਲੀ ਹੁੰਦੀ ਹੈ ਤੇ ਉਹਨਾਂ ਦਾ ਆਪਣਾ ਮੁਕਾਮ ਹੁੰਦਾ ਹੈ। ਸੋ ਇਸ ਕਰਕੇ ਸਾਡਾ ਉਹੀ ਬਰਕਰਾਰ ਰਹਿਣਾ ਚਾਹੀਦਾ ਤੇ ਜੋ ਪੁਰਾਣੇ ਹੈ ਉਹਨਾਂ ਦੀ ਇੱਜ਼ਤ ਮਾਣ ਉਸੇ ਤਰ੍ਹਾਂ ਦੇ ਸਤਿਕਾਰ ਹੁੰਦਾ ਰਹਿਣਾ ਚਾਹੀਦਾ। ਤੇ ਜੋ ਨਵੇਂ ਹੈ ਉਹਨਾਂ ਦੀਆਂ ਆਪਾਂ ਰਚਨਾਵਾਂ ਸੁਣਾਂਗੇ ਤੇ ਉੱਥੋਂ ਲੱਗਦਾ ਹੈ ਕਿ ਹਾਂ ਯਾਰ ਬਹੁਤ ਵਧੀਆ ਲਿਖ ਰਹੇ ਹੈ ਤੇ ਨਵਾਂ ਨਵਾਂ ਹੋਰ ਜਿਹੜੇ ਹੈਗੇ ਖੋਜ ਆ ਰਹੇ। ਆਓ ਜੀ ਡਾਕਟਰ ਸਾਹਿਬ ਇੱਧਰ ਹੀ ਆ ਜਾਓ ਨਾਲ ਨਾਲ ਹੀ। ਡਾਕਟਰ ਸਾਹਿਬ ਤਾੜੀਆਂ ਮਾਰ ਦਿਓ ਜੀ, ਕਿਉਂਕਿ ਜੇ ਆਪਾਂ ਸਾਹਮਣੇ ਉਹ ਉਠਾ ਕੇ ਇੱਧਰ ਬਿਠਾਉਂਦੇ ਫਿਰ ਤਾੜੀਆਂ ਵੱਜਣੀਆਂ ਸੀ, ਤੇ ਹੁਣ ਆਪਾਂ ਸਿੱਧੇ ਹੀ ਲਿਆ ਕੇ ਬਿਠਾ ਲਏ ਆ ਤੇ ਹੁਣ ਧਿਆਨ ਆਪਣਾ ਇੱਧਰ ਹੋਣਾ ਚਾਹੀਦਾ। ਤੇ ਡਾਕਟਰ ਬੱਲ ਸਾਹਿਬ ਵੀ ਬਹੁਪੱਖੀ ਸ਼ਖਸੀਅਤ ਨੇ, ਇਹਨਾਂ ਕੋਲੇ ਬੜੇ ਗੁਣ ਹੈ। ਤੇ ਕੱਲ੍ਹ ਇਹਨਾਂ ਨੇ ਇੱਕ ਫਿਲਮ ਦਿਖਾਈ ਹੈ, ਜਿਹਨੇ ਦੇਖੀ ਹੈ ਉਹ ਵਾਕਈ ਮੰਨਦੇ ਆ ਕਿ ਹਾਂ ਯਾਰ ਵਾਕਈ ਵਧੀਆ ਬਣਾਈ ਹੈ ਤੇ ਕਿਸੇ ਟੌਪਿਕ ਤੇ ਹੈ ਤੇ ਉਹਦੇ 'ਚ ਸਾਰਾ ਕੁਛ ਸੀਗਾ, ਐਂਟਰਟੇਨ ਵੀ ਸੀਗਾ, ਇੱਕ ਸੁਨੇਹਾ ਵੀ ਸੀਗਾ ਤੇ ਜੋ ਸਮਾਜਿਕ ਵਰਤਾਰਾ ਹੈਗਾ ਉਹ ਵੀ ਦਿਖਾਇਆ, ਪਿੰਡ ਦਾ ਵੀ ਤੇ ਸ਼ਹਿਰ ਦਾ ਵੀ ਸਾਰਾ ਕੁਛ ਹਾਲ ਦਿਖਾਇਆ ਤੇ ਬਹੁਤ ਚੰਗਾ ਲੱਗਿਆ। ਕੱਲ੍ਹ ਇਹਨਾਂ ਦਾ ਵਧੀਆ ਅਰੇਂਜਮੈਂਟ ਸੀ।
ਬਾਕੀ ਇਹ ਸਾਜ਼ ਬੜੇ ਵਧੀਆ ਵਜਾ ਲੈਂਦੇ ਆ, ਬੜੇ ਵਧੀਆ ਗਾ ਲੈਂਦੇ ਆ, ਬੜੇ ਵਧੀਆ ਘੁੰਮਣ ਫਿਰਨ ਦੇ ਸ਼ੌਕੀਨ ਹੈ ਤੇ M B B S M D ਖੁਦ ਹੈਗੇ ਆ। ਕਈ ਵਾਰੀ ਹੁੰਦਾ ਹੈ ਕਿ ਆਪਾਂ ਨਿੱਕਾ ਮੋਟਾ ਕੋਰਸ ਕਰ ਲੈਂਦੇ ਹਾਂ ਤੇ ਕਹਿ ਦਿੰਦੇ ਜੀ ਅਸੀਂ ਡਾਕਟਰ ਬਣ ਗਏ, ਤੇ ਭਾਵੇਂ ਉਹਨਾਂ ਦਾ ਆਪਣਾ ਤਜਰਬਾ ਹੁੰਦਾ, ਜਿਵੇਂ ਪੁਰਾਣੇ ਵੈਦ ਹੁੰਦੇ ਸੀਗੇ ਉਹ ਬੜੇ ਤਜਰਬੇਕਾਰ ਹੁੰਦੇ ਸੀ, ਪਰ ਫਿਰ ਵੀ ਜਿਹੜਾ ਹੈ ਪੜ੍ਹਾਈ ਹੈ ਉਹ ਉਹਨਾਂ ਦਾ ਆਪਣਾ ਮੁਕਾਮ ਹੈ। ਤੇ ਬਹੁਤ ਚੰਗਾ ਲੱਗਿਆ ਕਿ ਸਾਡੇ ਵਿਚਕਾਰ ਪਹੁੰਚੇ ਹੈ, ਭਾਵੇਂ ਇਹ ਗੂਗਲ ਦੇ ਸਹਾਰੇ ਹੌਲੀ ਹੌਲੀ ਉੱਠ ਲਟਕਦੇ ਟੁੱਟਕਦੇ ਇੱਧਰ ਉੱਧਰ ਘੁੰਮਦੇ ਘੁਮਾਉਂਦੇ, ਤੇ ਫਿਰ ਵੀ ਸਾਡਾ ਟਾਈਮ ਐਨ ਠੀਕ ਆ ਗਿਆ ਤੇ ਵਧੀਆ ਪਹੁੰਚੇ ਹੈ। ਤੇ ਜੋ ਸੀਟਾਂ ਖਾਲੀ ਹੋਈਆਂ, ਅ, ਕਲੇਰ ਸਾਹਿਬ ਅੱਗੇ ਆ ਜਾਓ, ਅ, ਕਾਹਲੋਂ ਸਾਹਿਬ, ਹਾਂ ਕਰਦਾ ਜੀ ਆ ਜਾਓ ਅੱਗੇ, ਇੱਥੋਂ ਥੰਬਲਾ ਦੇ ਵਿੱਚ ਪੈਣਾ, ਅ- ਸੋਫੇ ਤੇ ਆ ਜਾਓ, ਆ ਜਾਓ ਕਰਨਾ ਜੀ, ਕਰੋ ਹਿੰਮਤ, ਇੱਥੇ ਹੀ ਆ ਜਾਓ।
ਤੁਸੀਂ ਇੱਧਰ ਨੂੰ ਆ ਜਾਓ।
ਹਾਂਜੀ ਹਾਂ, ਹੋਰ ਇੱਕ ਜਣਾ ਆ ਸਕਦਾ ਇੱਥੇ।
ਢਿੱਲੋਂ ਸਾਹਿਬ ਬਹਿ ਜਾਓ ਤੁਸੀਂ।
ਹਾਂਜੀ ਹਾਂ, ਢਿੱਲੋਂ ਸਾਹਿਬ ਤੁਸੀਂ ਆ ਜਾਓ। ਤੇ ਥੋੜ੍ਹਾ ਜਿਹਾ ਅੱਗੇ ਕਰ ਦਿਓ ਟੇਬਲ, ਇਹ ਵਿੱਚ ਜ਼ਿਆਦਾ ਨੇੜੇ ਹੋ ਗਿਆ। ਹੁਣ ਆਪਾਂ ਆ ਕਰ ਅ, ਜਿਹੜਾ ਕਵੀ ਦਰਬਾਰ ਸ਼ੁਰੂ ਕਰਦੇ ਹਾਂ, ਤੇ ਮੈਨੂੰ ਲੱਗਦਾ ਹੈ ਪ੍ਰਧਾਨਗੀ ਮੰਡਲ ਤਾਂ ਬਾਅਦ ਵਿੱਚ ਹੀ ਆਪਣੇ ਰਾਏ ਦੇਣਗੇ, ਕਿਉਂਕਿ ਜੋ ਆਪਾਂ ਸੁਣਾਉਣਾ ਹੈ, ਜੋ ਆਪਾਂ ਨੇ ਇੱਥੇ ਪੇਸ਼ਕਾਰੀ ਕਰਨੀ ਹੈ, ਉਹਦਾ ਮੁਲਾਂਕਣ ਫਿਰ ਆਪਾਂ ਇਹਨਾਂ ਤੋਂ ਸੁਣਾਂਗੇ ਕਿ ਕਿੰਨਾ ਕੁ ਚੰਗਾ ਲੱਗਿਆ, ਕਿੰਨਾ ਕੁ ਸਾਡਾ ਇਹ ਠੀਕ ਰਿਹਾ। ਤੇ ਫਿਰ ਜਿਹੜਾ ਪ੍ਰਧਾਨਗੀ ਮੰਡਲ ਹੈ ਉਹ ਮੁਲਾਂਕਣ ਕਰਦਾ ਕਿ ਹਾਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ, ਕਿਵੇਂ ਹੈ, ਜੇ ਕੋਈ ਗਲਤੀਆਂ ਥੋੜ੍ਹੀਆਂ ਬਹੁਤ ਦੱਸੀਆਂ ਜਾਣਗੀਆਂ ਤੇ ਜੋ ਇੱਥੇ ਪੇਸ਼ ਕੀਤਾ ਜਾਊਗਾ ਉਹਦੇ ਬਾਰੇ ਵੀ ਆਪਣੀ ਰਾਏ ਦੱਸਣਗੇ।
ਫੋਟੋ ਸਾਰੀਆਂ ਤੁਸੀਂ ਕਰ ਲਿਓ, ਫੋਟੋ ਤੁਸੀਂ ਕਰ ਲਿਓ, ਮੈਂ ਨਹੀਂ ਕਰਨੀ।
ਸੋ ਆਪਾਂ ਸ਼ੁਰੂਆਤ ਹੀ ਬਲਵਿੰਦਰ ਢਿੱਲੋਂ ਜੀ ਤੋਂ ਕਰ ਲੈਂਦੇ ਹਾਂ ਤੇ ਫਿਰ ਇਸ ਤਰ੍ਹਾਂ ਹੀ ਚੱਲੀ ਆਉਂਦੇ ਹਾਂ ਤੇ ਸਾਰਿਆਂ ਦੀ ਵਾਰੀ ਆ ਜਾਣੀ ਹੈ। ਜੇ ਕਿਸੇ ਨੂੰ ਕੋਈ ਛੇਤੀ ਹੈ ਜਾਂ ਕਾਹਲੀ ਹੈ, ਉਹ ਹੱਥ ਖੜ੍ਹਾ ਕਰਕੇ ਦੱਸ ਦਿਓ ਕਿ ਮੈਂ ਛੇਤੀ ਜਾਣਾ ਤੇ ਮੇਰੀ ਪਹਿਲਾਂ ਵਾਰੀ ਲਾ ਦਿਓ, ਤੇ ਨਹੀਂ ਫਿਰ ਆਪਾਂ ਇਸ ਤਰ੍ਹਾਂ ਚੱਲੀ ਚੱਲਦੇ ਹਾਂ। ਆਓ ਜੀ ਢਿੱਲੋਂ ਸਾਹਿਬ।